Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਕੜਕਨਾਥ ਦੇਸੀ ਮੁਰਗੀ ਫਾਰਮ। ਇਹ ਜਿਹੜਾ ਕੜਕਨਾਥ ਦੇਸੀ ਮੁਰਗੀ ਫਾਰਮ ਆ, ਇਹਦੇ ਕੀ ਫਾਇਦੇ ਨੇ, ਇਹਦਾ ਕੀ ਲਾਭ ਆ, ਕੀ ਇਹਦੇ ਵਿੱਚੋਂ ਬਚਦਾ ਏ, ਉਹ ਸਾਰੀ ਜਾਣਕਾਰੀ ਅੱਜ ਆਪਾਂ ਲੈਂਦੇ ਆ। ਆਪਾਂ ਇਸ ਟਾਈਮ ਤੇ ਜਿਸ ਇਲਾਕੇ ਦੇ ਵਿੱਚ ਖੜ੍ਹੇ ਆ, ਇੱਥੋਂ ਹੀ 12 ਕਿਲੋਮੀਟਰ ਦੀ ਦੂਰੀ ਤੇ ਗੋਇੰਦਵਾਲ ਸਾਹਿਬ ਤੇ 12 ਕਿਲੋਮੀਟਰ ਦੀ ਦੂਰੀ ਤੇ ਤਰਨਤਾਰਨ ਸਾਹਿਬ ਹੈ। ਭਾਵ ਪਿੰਡ ਵਹੀਪੁਈ ਦੇ ਨਜ਼ਦੀਕ ਆਪਾਂ ਖੜ੍ਹੇ ਆ। ਸੁਰਜੀਤ ਨਗਰ ਸਰਦਾਰ ਕੁਲਦੀਪ ਸਿੰਘ ਸੰਧਾਵਾਲੀਆ ਦੇ ਕੋਲ ਆਪਾਂ ਪਹੁੰਚੇ ਆ। ਇਹ ਜਿਹੜਾ ਕੜਕਨਾਥ ਦਾ ਮੁਰਗੀ ਫਾਰਮ ਆ, ਉਹਨਾਂ ਨੇ ਕਿਉਂ ਖੋਲ੍ਹਿਆ, ਕਿਵੇਂ ਖੋਲ੍ਹਿਆ, ਸਾਰੀ ਜਾਣਕਾਰੀ ਲੈਂਦੇ ਆਪਾਂ। ਆਓ ਆਪਾਂ ਤੁਹਾਨੂੰ ਕੁਲਦੀਪ ਸਿੰਘ ਸੰਧਾਵਾਲੀਆ ਦੇ ਨਾਲ ਮਿਲਾਉਂਦੇ ਆ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ, ਤੁਹਾਡੀ ਸਾਰੀ ਚੈਨਲ ਟੀਮ ਨੂੰ welcome, ਜੀ ਆਇਆਂ ਨੂੰ ਜੀ, ਸਤਿ ਸ੍ਰੀ ਅਕਾਲ।
ਧੰਨਵਾਦ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਿਹੜਾ ਕੜਕਨਾਥ ਹੈ, ਇਹ ਤੁਸੀਂ ਮੁਰਗੀ ਫਾਰਮ ਖੋਲ੍ਹਿਆ ਹੈ, ਇਹਦੇ ਫਾਇਦੇ ਕੀ ਨੇ?
ਹਾਂਜੀ, ਕੜਕਨਾਥ ਐਕਚੁਅਲ ਦੇ ਵਿੱਚ ਤਾਂ ਇਹ ਮੈਡੀਕਲੀ ਬੈਨੀਫਿਟਸ ਵੈਰਾਈਟੀ ਹੈ ਜੀ ਮੁਰਗੀਆਂ ਦਾ। ਜਿਸ ਤਰ੍ਹਾਂ ਆਮ ਅੱਗੇ ਦੇਸੀ ਚੱਲਦੀਆਂ ਸੀ, ਫਾਰਮੀ ਚੱਲਦੀਆਂ ਸੀਗੀਆਂ ਆਪਣੇ, ਇਸ ਤਰ੍ਹਾਂ ਦੀ ਇੱਕ ਐਮਪੀ ਦੀ ਵੈਰਾਈਟੀ ਹੈ ਕੜਕਨਾਥ, ਮੱਧ ਪ੍ਰਦੇਸ਼ ਦੀ।
ਅੱਛਾ ਜੀ।
ਔਰ ਇਹਦੇ 'ਚ ਬਹੁਤ ਹੀ ਮਤਲਬ ਵਿਟਾਮਿਨ ਭਰਪੂਰ ਵੈਰਾਈਟੀ ਹੈ ਸਾਰੀ, ਚਾਹੇ ਆਂਡਾ ਲੈ ਲਓ ਜਾਂ ਚਿਕਨ ਲੈ ਲਓ ਇਹਦਾ। ਆਮ ਬਿਮਾਰੀਆਂ ਲਈ ਇਸਤੇਮਾਲ ਕੀਤੀ ਜਾਂਦੀ ਹੈ। ਆਮ ਬਿਮਾਰੀਆਂ ਦੇ ਵਿੱਚ ਖਾਸ ਤੌਰ ਤੇ ਸ਼ੂਗਰ, ਕੈਂਸਰ, ਟੀਬੀ, ਪੈਰਾਲਾਈਜ਼ ਜਾਂ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ, ਹਾਰਟ ਪੇਨ, ਬੋਨ ਪੇਨਸ ਆਉਂਦੀਆਂ ਵਾ, ਉਹਨਾਂ ਲਈ ਬਹੁਤ ਹੀ ਕਾਰਗਰ ਸਿੱਧ ਹੋ ਰਿਹਾ ਹੈ।
ਇਹ ਜਿਹੜਾ ਕੜਕਨਾਥ ਹੈ, ਇਹ ਤੁਹਾਨੂੰ ਕਿਵੇਂ ਖਿਆਲ ਆਇਆ ਕਿ ਮੈਂ ਇਹ ਫਾਰਮ ਖੋਲ੍ਹਾਂ ਤੇ ਇਹਦੇ ਜਿਹੜੇ ਫਾਇਦੇ ਨੇ, ਇਹਦੇ ਬਾਰੇ ਤੁਹਾਨੂੰ ਕਦੋਂ ਪਤਾ ਲੱਗਾ?
ਹਾਂਜੀ, ਐਕਚੁਅਲ ਦੇ ਵਿੱਚ ਮੈਂ ਵੀ ਬਿਲਕੁਲ ਆਮ ਲੋਕਾਂ ਵਾਂਗੂ ਅਣਜਾਣ ਸੀਗਾ, ਮੈਂ ਨਹੀਂ ਸੀ ਜਾਣਦਾ ਵੀ ਕੜਕਨਾਥ ਕੀ ਚੀਜ਼ ਆ। ਮੈਂ ਖੁਦ ਇੱਕ ਸ਼ੂਗਰ ਦਾ ਪੇਸ਼ੈਂਟ ਸੀਗਾ ਤੇ ਮੇਰੇ ਦੋਸਤ ਨੇ ਡਾਕਟਰ ਇੱਕ, ਡਾਕਟਰ ਜਤਿੰਦਰ ਜੀ, ਤਰਨਤਾਰਨ ਤੋਂ ਹੀ ਨੇ, ਤੇ ਉਹਨਾਂ ਨੇ ਮੈਨੂੰ ਇਹ ਰਿਕਮੈਂਡ ਕੀਤਾ ਵੀ ਜੇ ਤੁਸੀਂ ਕੜਕਨਾਥ ਦੇ ਆਂਡੇ ਜਾਂ ਚਿਕਨ ਯੂਜ਼ ਕਰੋ, ਵਰਤ ਕੇ ਵੇਖੋ, ਤੇ ਤੁਹਾਨੂੰ ਸ਼ੂਗਰ ਲਈ ਬਹੁਤ ਸੂਟ ਕਰਨਗੇ।
ਅੱਛਾ ਜੀ।
ਸੋ ਮੈਂ ਇੱਧਰੋਂ ਉੱਧਰੋਂ ਥੋੜ੍ਹਾ ਜਿਹਾ ਉਪਰਾਲਾ ਕਰਕੇ ਥੋੜ੍ਹੇ ਆਂਡੇ ਲੱਭੇ, ਸ਼ਾਇਦ ਮੋਗੇ ਲਾਗੇ ਹੀ ਸੀਗਾ ਕੋਈ ਪਿੰਡ, ਮੈਨੂੰ ਉੱਧਰੋਂ ਮਿਲੇ ਸੀਗੇ।
ਅੱਛਾ ਜੀ।
ਉਹ ਖਾਣੇ ਸ਼ੁਰੂ ਕੀਤੇ, ਥੋੜ੍ਹਾ ਚਿਰ ਖਾਧੇ, 15-20 ਦਿਨਾਂ ਬਾਅਦ ਮੈਨੂੰ ਸ਼ੂਗਰ ਤੋਂ ਕਾਫੀ ਰਿਲੀਫ ਮਿਲੀ। ਤੇ ਬਾਅਦ ਚ ਫਿਰ ਬੱਚਿਆਂ ਨੇ ਮਨ ਬਣਾਇਆ ਮੇਰਿਆਂ ਨੇ ਵੀ ਪਾਪਾ, ਆਪਾਂ ਇੱਧਰੋਂ ਉੱਧਰੋਂ ਆਂਡੇ ਜੋ ਲੈਣ ਜਾਂਦੇ ਆਂ, ਤੇ ਇਸ ਤਰ੍ਹਾਂ ਦਾ ਸਿਸਟਮ ਸਾਨੂੰ ਕਰਕੇ ਦਿਓ ਤੁਸੀਂ, ਅਸੀਂ ਖੋਲ੍ਹਣ ਲਈ ਤਿਆਰ ਹਾਂ। ਸਾਨੂੰ ਕੋਈ ਪੋਲਟਰੀ ਫਾਰਮ ਵਗੈਰਾ ਇਸ ਤਰ੍ਹਾਂ ਦਾ ਖੋਲ੍ਹ ਦਿਓ ਜਿਹੜਾ ਕੜਕਨਾਥ ਹੀ ਹੋਵੇ।
ਠੀਕ ਹੈ ਜੀ।
ਜੀ, ਫਿਰ ਮੇਰੇ ਇੱਕ ਦੋਸਤ ਨੇ ਡਾਕਟਰ ਦਲਜੀਤ ਵੈਟਰਨਰੀ ਹਸਪਤਾਲ ਦੇ وچ ਸੀਨੀਅਰ نیں، اوہناں دی ساری سٹڈی جیہڑی MP دی سیگی۔ میں اوہناں نال وی کونسلنگ کیتی، اوہ آہندے وی کوئی گل نہیں، اسیں تہانوں MP توں آنڈے ارینج کرا دیندے آں۔ ہاں جی۔ اوہناں نے مینوں آنڈے منگوا کے دتے ایتھے، فیر اسیں اپنے ہی بچے تیار کیتے ہیچری دے تھرو۔ تے
ਸੰਧਾਵਾਲੀਆ ਸਾਹਿਬ, اک ਸਵਾਲ میں ایتھے کرنا ضرور کراں گا تہانوں کہ انسان دا ناں تے میں ناتھ سنیا سی، اک پنچھی دا ناں وی کڑکناتھ، ایہہ کیویں پیا؟
جی دیکھو، ایہہ تاں میں کھل کے نہیں تہانوں ایہہ گل کر سکدا وی کیونکہ اک برانڈ ہے، نیشنل برانڈ ہے، ایہہ اکلا اپنے انڈیا دا برانڈ نہیں آ۔ اچھا جی۔ ایہہ انٹرنیشنل برانڈ ہے، چاہے کسے وی کنٹری چ تسیں چلے جاؤ، اوتھے ایہنوں کڑکناتھ ہی کہو گے، چاہے ہندی چ کہہ لو، پنجابی چ کہہ لو، انگریزی چ کہہ لو، فارسی چ کہہ لو، تامل چ کہہ لو۔
کڑکناتھ ہی کہندے نیں۔
ایہدا نام کڑکناتھ ہی ہے۔ ٹھیک ہے نا، ایہدا برانڈ ہے۔
اچھا جی۔
ایہدا ناتھ جیہڑا ایہدے نال لگ جانا، ایہدا مطلب ایہہ کسے کمیونٹی نوں بلانگ نہیں کردا ایہہ۔ میرے نال کجھ میرے ویر آئے سی اک واری پچھے جیہے اس گل دے اتے بحث کرن وی تسیں ساڈے وڈیریاں دے نام نوں، اوہناں نوں ایہہ سی کہ وی شاید سندھاوالیا نے ناں لا دتا نال۔
اچھا جی۔
بٹ اس طرح نہیں ہے، جیہڑا انٹرنیشنل برانڈ ہے، ہے نا جی، اوہنوں میں چینج نہیں کر سکدا، نہ میں ایہدا ناں رکھ سکدا، نہ گھٹا سکدا۔
ਸੰਧਾਵਾਲੀਆ ਸਾਹਿਬ، جداں دیسی مرغا اے۔ جی۔ ٹھیک ہے، تے اوہ وی اک کالا ہوندا اے۔ جی۔ ایہدی پہچان کی اے کہ ایہہ کڑکناتھ ہے تے جاں ایہہ دیسی مرغا اے؟
ہاں جی، ایکچوئل دے وچ کالا ہو جانا یا کالے کھمباں نال، کالے رنگ دے نال کڑکناتھ نہیں بندا۔ دیسی بہت سارے کالے رنگ چ مرغے مرغیاں مل جاندے آ آپاں نوں۔ بٹ ایہدی اک وکھری پہچان آ وی ایہدا ہر پارٹ، باڈی پارٹ ایہدا جیہڑا میل فیمیل دا، جس طرح کلگی توں لے لو، کلگی وی کالی، کھمب وی کالے، سکن وی کالی، اکھاں کالیاں، زبان کالی، پیر کالے، ایون then ایہدا بلڈ وی کالا۔ اچھا جی۔ جدوں تسیں چکن تیار کردے ہو، اوہ وی کالا۔ اچھا۔ چکن دے وچ جیہڑیاں بونز پائیاں جاندیاں، اوہ وی کالیاں ہی تہانوں ملن گیاں وچوں۔ ایہدا اک وکھرا وا۔
ਸੰਧਾਵਾਲੀਆ ਸਾਹਿਬ، ਜਿਸ ਤਰ੍ਹਾਂ ਬਹੁਤੇ ਡਾਕਟਰ ਤਾਂ ਅੱਜ ਕੱਲ੍ਹ ਮਾਸ ਖਾਣ ਤੋਂ ਵਰਜਦੇ ਨੇ ਕਿ ਮਾਸ ਨਾ ਖਾਓ, ਪਰ ਤੁਸੀਂ ਕਹਿ ਰਹੇ ਜੋ ਕਿ ਇਹਦੇ ਮਾਸ ਖਾਣ ਦੇ ਨਾਲ ਇੰਨੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ।
ਜੀ। ਦੇਖੋ, ਨਾ ਤਾਂ ਮੈਂ ਡਾਕਟਰ ਹਾਂ ਤੇ ਨਾ ਮੈਂ ਸੰਤ ਹਾਂ। ਮੈਂ اوہناں دوواں توں دور ہاں وی نہ میں کھان لئی کسے نوں پریر رہیا واں تے نہ میں کھان توں کسے نوں منع کر رہیا۔ میں اپنا دسدا جی، میں کھادیاں ٹھیک ہویا۔ اچھا جی۔ جو مینوں فائدہ ملیا، میں چاہندا ساری سرشٹی نوں فائدہ ملے۔
ٹھیک ہے۔
ٹھیک ہے نا؟
بالکل۔
ایہدے چ میرا کسے نوں کھواؤن دا کوئی منسا نہیں آ تے نہ چھڈاؤن دا ہی منسا وی نہ کھاؤ۔ ٹھیک ہے؟ جیہڑا بیمار ہے، ہن لوک ایہو ہی چیزاں جیہڑیاں وا، اوہ گولیاں کیپسولاں چ لپیٹ کے دین ڈئے، آپاں کھاندے آں۔ تسیں کی سوچدے جے ساڈا اسیں ویشنو آں، ہاں جی۔ من لو اسیں ویجیٹیرین آں، تے اسیں آہنے جی اسیں کجھ کھاندے نہیں آں۔ بٹ اوہ فیر سوال تھوڑا جیہا دوسرے بنے چلے جانا، ادھیاتمک والے بنے، ਆਪਾਂ ਦਵਾਈਆਂ ਦੇ ਵਿੱਚ ਵੀ ਤਾਂ ਇਹੀ ਕੁਝ ਹੀ ਖਾਣ ਡਏ ਆ। ਠੀਕ ਹੈ ਨਾ? ਉਹਦੇ 'ਚ ਤੇ ਅਸੀਂ ਇਨਸਾਨ ਦਾ ਜਿਗਰ ਤੱਕ ਖਾ ਰਹੇ ਹਾਂ, ਅਸੀਂ ਆਹਨੇ ਲਿਵਰ ਦੇਣਾ। ਠੀਕ ਹੈ ਨਾ? ਜਿਹੜੇ ਪੋਸਟਮਾਰਟਮਾਂ ਦੇ ਵਿੱਚੋਂ ਨਿਕਲਦਾ ਲਿਵਰ ਕੱਢ ਕੇ ਤੇ ਉਹ ਕੈਪਸੂਲਾਂ 'ਚ ਪਾ ਕੇ ਸਾਨੂੰ ਦਿੱਤਾ ਜਾਂਦਾ, ਬੰਦਿਆਂ ਦਾ ਲਿਵਰ ਹੀ ਤੇ ਖਾਣ ਡਏ ਜਿਹੜੇ ਪੋਸਟਮਾਰਟਮ 'ਚ ਕੱਢਦੇ। ਬਿਲਕੁਲ। ਕਿਤੇ ਡੰਗਰ ਦਾ ਥੋੜ੍ਹੀ ਪੋਸਟਮਾਰਟਮ ਕੱਢਦੇ। ਬਟ ਚਲੋ, ਉਹ ਅਲੱਗ ਮੈਟਰ ਆ। ਮੇਰਾ ਇਹੀ ਹੈ ਵੀ ਮੈਂ ਇਹਨੂੰ ਧਾਰਮਿਕ ਇਸ਼ੂ ਦੇ ਲੈਵਲ ਤੇ ਨਹੀਂ ਲੈ ਰਿਹਾ। ਮੇਰਾ ਇੱਕ ਬਿਜ਼ਨਸ ਆ। ਮੇਰੇ ਬੱਚਿਆਂ ਨੇ ਕਿਹਾ ਸਾਨੂੰ ਖੋਲ੍ਹ ਕੇ ਦਿਓ, ਮੈਂ ਆਪਣੇ ਬੱਚਿਆਂ ਨੂੰ ਖੋਲ੍ਹ ਕੇ ਦਿੱਤਾ ਔਰ ਉਹ ਬੜੇ ਵਧੀਆ ਤਰੀਕੇ ਨਾਲ ਚਲਾ ਰਹੇ ਆ। ਦੋਵੇਂ ਮੀਆਂ ਬੀਵੀ ਸਕਸੈਸ ਨੇ ਇਸ ਕੰਮ ਦੇ।
ਇਹਦਾ ਜਿਹੜਾ ਮਾਸ ਜਦੋਂ ਆਪਾਂ ਤਿਆਰ ਕਰਦੇ ਹਾਂ, ਚਿਕਨ ਤਿਆਰ ਕਰਦੇ ਹਾਂ, ਇਹਦਾ ਟੇਸਟ ਦੂਜੇ ਜਿਹੜਾ ਦੇਸੀ ਮੁਰਗਾ ਜਾਂ ਫਾਰਮੀ ਮੁਰਗਾ ਹੈ, ਉਹਦੇ ਨਾਲੋਂ ਅਲੱਗ ਹੈ?
ਜੀ, ਜੀ, ਬਿਲਕੁਲ। ਖਾਣ ਦੇ ਵਿੱਚ ਜਦੋਂ ਆਪਾਂ ਖਾਂਦੇ, ਇਹ ਕਰਾਰੇਪਣ ਦੇ ਵਿੱਚ ਆ। ਜਿਸ ਤਰ੍ਹਾਂ ਮਟਨ ਆ, ਬੱਕਰਾ ਜਾਂ ਤਿੱਤਰ, ਉਹ ਥੋੜ੍ਹਾ ਜਿਹਾ ਕਰਾਰਾ ਹੁੰਦਾ ਹੈ। ਆਮ ਦੇਸੀ ਦਾ ਟੇਸਟ ਕੁਝ ਹੋਰ ਹੁੰਦਾ, ਇਹਦਾ ਥੋੜ੍ਹਾ ਜਿਹਾ ਕਰਾਰਾ ਟੇਸਟ ਆ ਜੀ। ਬਟ ਜਿਹੜਾ ਇੱਕ ਵਾਰੀ ਖਾ ਲੈਂਦਾ ਨਾ, ਉਹ ਮੁੜ ਕੇ ਦੂਸਰਿਆਂ ਵੱਲ ਮੂੰਹ ਨਹੀਂ ਕਰਦਾ, ਉਹ ਹਮੇਸ਼ਾ ਡਿਮਾਂਡ ਰੱਖਦਾ ਵੀ ਹੁਣ ਮੈਂ ਕੜਕਨਾਥ ਹੀ ਖਾਊਂ।
ਸਰਦਾਰ ਕੁਲਦੀਪ ਸਿੰਘ ਜੀ, ਆਪਾਂ ਜਿੱਦਾਂ ਇਹਦਾ ਚਲੋ ਮਾਸ ਜਿਹੜਾ ਹੈ, ਤੁਸੀਂ ਬੜੇ ਬੈਨੀਫਿਟ ਦੱਸੇ ਨੇ, ਇਹਨਾਂ ਦੇ ਜਿਹੜੇ ਆਂਡੇ ਹੁੰਦੇ ਨੇ, ਉਹ ਵੀ ਇੰਨੇ ਹੀ ਫਾਇਦੇ ਦਿੰਦੇ ਨੇ?
ਬਿਲਕੁਲ, ਚਾਹੇ ਤੁਸੀਂ ਚਿਕਨ ਯੂਜ਼ ਕਰ ਰਹੇ ਹੋ ਜਾਂ ਆਂਡੇ ਯੂਜ਼ ਕਰ ਰਹੇ ਹੋ, ਇਹਨਾਂ ਦੇ ਵਿੱਚ ਪ੍ਰੋਟੀਨ ਔਰ ਵਿਟਾਮਿਨ ਸੇਮ ਆ। ਅੱਛਾ ਜੀ। ਮੈਂ ਤਾਂ ਆਪਣੇ ਪਹਿਲਾਂ ਤੁਹਾਨੂੰ ਦੱਸਿਆ ਵੀ ਮੈਂ ਆਂਡੇ ਖਾਣ ਨਾਲ ਹੀ ਠੀਕ ਹੋਇਆ ਸੀਗਾ। ਚਿਕਨ ਤੇ ਮੈਂ ਬਾਅਦ ਚ ਜਦੋਂ ਆਪਣਾ ਤਿਆਰ ਕੀਤਾ ਫੇਰ ਖਾਧਾ, ਪਹਿਲਾਂ ਲਾਗੇ ਬੰਨੇ ਤੇ ਹੈ ਹੀ ਨਹੀਂ। ਤੁਹਾਡੀ ਜਾਣਕਾਰੀ ਲਈ ਦੱਸਦਾ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਕਿਤੇ ਵੀ ਨਹੀਂ, ਸਿਰਫ ਇੱਕੋ ਇੱਕ ਫਾਰਮ ਆ ਆਪਣਾ ਜਿਹੜਾ ਕੜਕਨਾਥ ਮੁਰਗੀ ਫਾਰਮ ਆ।
ਅੱਛਾ, ਇਹ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਇਕਲੌਤਾ ਹੀ ਆ ਫਾਰਮ?
ਇਕਲੌਤਾ ਮੁਰਗੀ ਫਾਰਮ ਤੁਹਾਨੂੰ ਮਿਲੂਗਾ। ਹੋਰ ਕਿਸੇ ਨੇ ਸ਼ੌਂਕ ਨਾਲ ਜਿਹੜੇ ਇੱਥੋਂ ਲੈ ਕੇ ਗਏ ਬੱਚੇ, ਉਹਨਾਂ ਨੇ ਅੱਗੇ ਕਿਸੇ ਨੇ ਪੰਜ ਰੱਖ ਲਏ, ਕਿਸੇ ਨੇ 10 ਰੱਖ ਲਏ ਘਰ 'ਚ ਸ਼ੌਂਕ ਨਾਲ, ਉਹ ਵੱਖਰੀ ਗੱਲ ਆ।
ਸ਼ੌਂਕ ਦੇ ਨਾਲ।
ਬਹੁਤ ਸਾਰੇ ਬੱਚੇ ਲੈ ਕੇ ਜਾਂਦੇ ਆ ਮੇਰੇ ਕੋਲ ਜਦੋਂ ਮੈਂ, ਕਿਉਂਕਿ ਆਂਡੇ ਵੀ ਲੈ ਜਾਂਦੇ ਆ, ਬੱਚੇ ਵੀ ਲੈ ਕੇ ਜਾਂਦੇ ਇੱਥੋਂ, ਆਪਾਂ ਬੱਚੇ ਵੀ ਸੇਲ ਕਰਦੇ ਆ। ਅੱਛਾ ਜੀ। ਤੇ ਹੁਣ ਲੋਕਾਂ ਦੇ ਵਿੱਚ ਅਵੇਅਰਨੈਸ ਆ ਰਹੀ ਹੈ। ਮੈਂ ਚਾਹੁੰਦਾ ਹਰ ਘਰ ਦੇ ਵਿੱਚ ਦੋ ਦੋ, ਚਾਰ ਚਾਰ ਪੰਛੀ ਇਹਦੇ ਨਾਲ ਦੇ ਹੋਣੇ ਚਾਹੀਦੇ ਆ ਜੀ।
ਸੰਧਾਵਾਲੀਆ ਸਾਹਿਬ, ਜਿਸ ਤਰ੍ਹਾਂ ਕੜਕਨਾਥ ਹੈ, ਕੜਕਨਾਥ ਤੁਸੀਂ ਕਿਹਾ ਮੱਧ ਪ੍ਰਦੇਸ਼ ਦੀ ਇਹ ਜਿਹੜੀ ਆ ਵੈਰਾਈਟੀ ਹੈ, ਉੱਥੇ ਜ਼ਿਆਦਾਤਰ ਇਹ ਪਾਇਆ ਜਾਂਦਾ ਹੈ।
ਜੀ।
ਤੇ ਪੰਜਾਬ ਦੇ ਵਿੱਚ ਹੋਰ ਵੀ ਕਿਤੇ ਇਹਦੇ ਫਾਰਮ ਬਣੇ ਹੋਏ ਨੇ?
ਪੰਜਾਬ ਦੇ ਵਿੱਚ ਛੋਟੇ ਛੋਟੇ ਤੇ ਹੈਗੇ ਆ ਦੋ ਤਿੰਨ ਥਾਂ ਦੇ ਉੱਤੇ, ਜਿੱਦਾਂ ਇੱਕ ਬਠਿੰਡੇ, ਇੱਧਰ ਸੌਰੀ, ਬਟਾਲੇ ਦੇ ਵਿੱਚ ਦੇਖਿਆ ਜਾਂਦਾ, ਜਾਂ ਜੰਮੂ ਦੇ ਕਠੂਆ ਇਲਾਕੇ ਦੇ ਵਿੱਚ ਵੀ ਪਾਇਆ ਜਾਂਦਾ ਵਾ। ਬਾਕੀ ਮੈਂ ਬਹੁਤ ਸਾਰਿਆਂ ਥਾਵਾਂ ਤੇ ਕੋਸ਼ਿਸ਼ ਕਰਦਾ ਸੰਪਰਕ ਕਰਨ ਦੀ, ਮੈਂ ਨੈੱਟ ਤੋਂ ਵੀ ਲੱਭਦਾ, ਖੋਜ ਕਰਦਾ, ਮੈਨੂੰ ਪੰਜਾਬ 'ਚ ਹੋਰ ਕਿਤੇ ਲੱਭਦਾ ਨਹੀਂ। ਅੱਛਾ ਜੀ। ਵੀ ਇਹਦਾ ਕੋਈ ਫਾਰਮ ਹਾਊਸ ਹੋਵੇ।
ਸੰਧਾਵਾਲੀਆ ਸਾਹਿਬ, ਜਿਸ ਤਰ੍ਹਾਂ ਜਿਹੜੇ ਫਾਰਮੀ ਮੁਰਗੇ ਨੇ ਜਾਂ ਮੁਰਗੀਆਂ ਨੇ, ਉਹਨਾਂ ਨੂੰ ਬੜੀਆਂ ਭਿਆਨਕ ਬਿਮਾਰੀਆਂ ਲੱਗ ਜਾਂਦੀਆਂ ਨੇ। ਕਦੀ ਇਹਨਾਂ ਨੂੰ ਵੀ ਕੋਈ ਬਿਮਾਰੀ ਲੱਗੀ ਕੋਈ ਭਿਆਨਕ, ਤੇ ਇਹ ਵੀ ਕੋਈ ਬਿਮਾਰੀ ਦਾ ਸ਼ਿਕਾਰ ਹੋਏ ਨੇ?
ਨਹੀਂ, ਦੇਖੋ, ਇਹਨਾਂ ਨੂੰ ਇੱਕ ਤੇ ਬਚਪਨ ਦੇ ਵਿੱਚ ਹੀ ਆਪਾਂ ਜੇਹੜੀ ਵੈਕਸੀਨ ਕਰ ਦਿੰਦੇ ਆ ਨਾ, ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਉਂਦਾ ਇਹਨਾਂ ਦਾ। ਕਦੀ ਇਹਨਾਂ ਨੂੰ ਅੱਗੇ ਬਿਮਾਰੀ ਦੀ ਕੋਈ ਸ਼ਿਕਾਇਤ ਆਈ ਨਹੀਂ ਅਜੇ ਤੱਕ। ਇੱਕ ਹੀ ਥੋੜ੍ਹੀ ਜਿਹੀ ਬਿਮਾਰੀ ਇੱਕ ਦੋ ਵਾਰਾਂ ਦੇਖੀ, ਕੁਝ ਪੰਛੀ ਨੂੰ ਆਈ ਫਲੂ ਦੀ ਬਿਮਾਰੀ ਆ ਜਾਂਦੀ ਹੈ। ਅੱਛਾ ਜੀ। ਅਦਰਵਾਈਜ਼ ਕੋਈ ਬਹੁਤ ਇਹਨਾਂ ਨੂੰ ਡੇਂਜਰਸ ਬਿਮਾਰੀ ਨਹੀਂ ਹੈਗੀ। ਡੈਥ ਰੇਟ ਬਹੁਤ ਘੱਟ ਆ ਇਹਦਾ। ਸਿਰਫ ਮੇਰਾ ਖਿਆਲ ਹੈ ਵੀ 1.5-2% ਇਹਦਾ ਡੈਥ ਰੇਟ ਆ, ਜਦੋਂ ਕਿ ਦੇਸੀ ਦਾ ਜਿਹੜਾ ਡੈਥ ਰੇਟ ਆ ਉਹ ਤਕਰੀਬਨ 20 ਤੋਂ 25% ਆ। ਅੱਛਾ ਜੀ। ਜੀ, ਬਹੁਤ ਘੱਟ ਚਾਂਸ ਹੈ ਇਹੋ ਜਿਹਾ ਕਦੀ ਕੋਈ ਬਿਮਾਰੀ ਆਈ ਹੋਵੇ ਇਹਨਾਂ ਨੂੰ।
ਸੰਧਾਵਾਲੀਆ ਸਾਹਿਬ, ਤੁਹਾਨੂੰ ਕਿਹੜੀ ਪ੍ਰੋਬਲਮ ਸੀ ਜਿਹੜੀ ਇਹਦਾ ਜਾਂ ਆਂਡੇ ਖਾਣ ਦੇ ਨਾਲ ਜਾਂ ਇਹਦਾ ਮਾਸ ਖਾਣ ਦੇ ਨਾਲ ਤੁਹਾਡੀ ਜਿਹੜੀ ਪ੍ਰੋਬਲਮ ਉਹ ਦੂਰ ਹੋ ਗਈ ਤੇ ਕਿੰਨੇ ਚਿਰ ਦੇ ਵਿੱਚ ਦੂਰ ਹੋ ਗਈ?
ਹਾਂਜੀ, ਮੈਂ ਸ਼ੂਗਰ ਦਾ ਪੇਸ਼ੈਂਟ ਸੀ ਔਰ ਬਹੁਤ ਪੁਰਾਣਾ ਸੀ, ਤਕਰੀਬਨ ਮੈਨੂੰ ਯਾਦ ਹੈ 2007 ਦੇ ਲਗਭਗ ਮੈਨੂੰ ਸ਼ੁਰੂ ਹੋਈ ਸੀਗੀ। ਤੇ ਮੈਂ ਅੱਜ ਤੋਂ 3 ਸਾਲ ਪਹਿਲਾਂ ਹੀ ਸਮਝੋ ਇਹ ਸ਼ੁਰੂ ਕੀਤਾ ਖਾਣਾ। ਉਦੋਂ ਮੈਂ ਤਕਰੀਬਨ 15-20 ਦਿਨ ਹੀ ਅਜੇ ਯੂਜ਼ ਕੀਤਾ ਸੀਗਾ ਤੇ ਮੈਂ ਜਦੋਂ ਚੈੱਕ ਕਰਦਾ ਸੀ, ਪਹਿਲਾਂ ਜਿੰਨੇ ਮੈਂ ਐਲੋਪੈਥੀ ਟ੍ਰੀਟਮੈਂਟ ਕਰਦਾ ਸੀਗਾ, ਉਹਦਾ ਮੈਨੂੰ ਬਾਹਲਾ ਜ਼ਿਆਦਾ ਰਿਸਪੌਂਸ ਨਹੀਂ ਸੀ ਆਉਂਦਾ। ਥੋੜ੍ਹਾ ਬਹੁਤ ਆ ਜਾਣਾ, ਫਿਰ ਉੱਥੇ ਹੋ ਜਾਣੀ, ਥੋੜ੍ਹਾ ਬਹੁਤ ਫਰਕ ਪੈ ਜਾਣਾ, ਫਿਰ ਉੱਥੇ ਹੋ ਜਾਣੀ। ਪਰ ਜਿੱਦਣ ਤੋਂ ਮੈਂ ਇਹਦੇ ਆਂਡੇ ਲੈਣੇ ਸ਼ੁਰੂ ਕੀਤੇ, 15 ਕੁ ਦਿਨਾਂ ਦੇ ਵਿੱਚ ਮੇਰੀ ਤਕਰੀਬਨ ਜੇ 400, 350 ਰਹਿੰਦੀ ਸੀ, ਉਹ ਜਿਹੜੀ ਮੇਰੀ ਉਹ 250, 225 ਦੇ ਲਾਗੇ ਬੰਨੇ ਆ ਗਈ। ਅੱਛਾ ਜੀ। ਫਿਰ ਮੈਂ ਉਹਨੂੰ ਇਸਤੇਮਾਲ ਕਰਦਾ ਰਿਹਾ ਕੰਟੀਨਿਊ। ਅੱਜ ਮੈਂ ਬਿਲਕੁਲ ਪੈਰਲਲ ਹਾਂ, ਅੱਜ ਕੋਈ ਮੈਡੀਸਨ, ਕੋਈ ਦਵਾਈ ਕੋਈ ਨਹੀਂ ਲੈ ਰਿਹਾ, ਇੰਨਾ ਠੀਕ ਹੈ।
ਸੰਧਾਵਾਲੀਆ ਸਾਹਿਬ, ਜਿਹੜੇ ਕੋਈ ਸ਼ੂਗਰ ਦੇ ਮਰੀਜ਼ ਹੋਏ ਹੋਣ ਜਾਂ ਅਦਰ ਕੋਈ ਹੋਰ ਜਿਹੜੀ ਬਿਮਾਰੀ ਦਾ ਤੁਸੀਂ ਜ਼ਿਕਰ ਕਰਦੇ ਪਏ ਜੋ, ਉਹਨਾਂ ਨੇ ਇਹਨਾਂ ਦੇ ਆਂਡੇ ਜਾਂ ਮਾਸ ਖਾਧਾ ਹੋਵੇ, ਕਦੀ ਆਣ ਕੇ ਉਹਨਾਂ ਨੇ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਮੇਰੀ ਆਹ ਪ੍ਰੋਬਲਮ ਇਹ ਖਾਣ ਦੇ ਨਾਲ ਠੀਕ ਹੋ ਗਈ ਹੈ?
ਹਾਂਜੀ, ਇੱਕ ਨਹੀਂ, ਅਣਗਿਣਤ ਆ।
ਅੱਛਾ ਜੀ।
ਬੇਅੰਤ ਨੇ। ਔਰ ਮੇਰਾ ਖਿਆਲ ਹੈ ਜਿਹੜੇ ਤੇ ਸ਼ੌਂਕ ਨਾਲ ਲੈ ਕੇ ਖਾਂਦੇ, ਉਹ ਵੱਖਰੀ ਗੱਲ ਹੈ, ਜਿੱਦਾਂ ਜਿਮ ਸਟੂਡੈਂਟਸ ਜਿਹੜੇ ਉਹ ਵੱਖਰੀ, ਉਹ ਤੇ ਨਹੀਂ ਮੇਰੇ ਕੋਲ ਇਸ ਤਰ੍ਹਾਂ ਦੀ ਗੱਲ ਕਰਦੇ। ਬਟ ਜਿਨ੍ਹਾਂ ਨੇ, ਬਜ਼ੁਰਗਾਂ ਨੇ ਜਾਂ ਕਿਸੇ ਪੇਸ਼ੈਂਟ ਨੇ ਜਿਨ੍ਹਾਂ ਨੇ ਇਸਤੇਮਾਲ ਕੀਤਾ, ਖਾਸ ਤੌਰ ਤੇ ਬਿਮਾਰੀ ਨੂੰ ਮੁੱਖ ਰੱਖ ਕੇ। ਇਹਦਾ ਸਭ ਤੋਂ ਵੱਡਾ ਗੁਣ ਇਹ ਹੈ ਨਾ, ਜਦੋਂ ਆਪਾਂ ਐਲੋਪੈਥੀ ਖਾਂਦੇ ਹਾਂ, ਉਹ ਇੱਕ ਬਿਮਾਰੀ ਨੂੰ ਠੀਕ ਕਰਦਾ ਤੇ ਚਾਰ ਪੈਦਾ ਕਰ ਦਿੰਦਾ ਬਿਮਾਰੀਆਂ, ਸਾਈਡ ਇਫੈਕਟ ਬਹੁਤ ਹੈ। ਇਹ ਆਪਾਂ ਜੇ ਬਿਮਾਰੀ ਲਈ ਖਾਂਦੇ, ਉਹਦੇ ਨਾਲ ਚਾਰ ਹੋਰ ਠੀਕ ਕਰ ਦਿੰਦਾ, ਜਿਨ੍ਹਾਂ ਬਿਮਾਰੀਆਂ ਦਾ ਸਾਨੂੰ ਪਤਾ ਵੀ ਨਹੀਂ ਹੁੰਦਾ।
ਇਹ ਇੱਕ ਹੋਮਿਓਪੈਥਿਕ ਹੈ।
ਹੋਮਿਓਪੈਥਿਕ ਹੈ, ਬਿਲਕੁਲ, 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 ਬਿਲਕੁਲ ਕਹਿ ਸਕਦੇ ਹਾਂ ਆਪਾਂ।
ਹਾਂਜੀ। ਸੰਧਾਵਾਲੀਆ ਸਾਹਿਬ, ਇੱਕ ਹੋਰ ਸਾਨੂੰ ਇੱਥੇ ਜਾਣਕਾਰੀ ਦਿਓ ਕਿ ਜਿਸ ਤਰ੍ਹਾਂ ਇਹ ਕੜਕਨਾਥ ਹੈ ਤੇ ਦੂਜਾ ਜਿਹੜਾ ਫਾਰਮੀ ਮੁਰਗਾ ਜਾਂ ਦੇਸੀ ਮੁਰਗਾ, ਇਹਨਾਂ ਦਾ ਵੇਟ ਕਿੰਨਾ ਕੁ ਹੈ, ਦੂਜੇ ਫਾਰਮੀ ਤੇ ਇਹਦਾ ਕੜਕਨਾਥ ਦਾ?
ਹਾਂਜੀ, ਵੇਟ ਦੇ ਵਿੱਚ ਬਹੁਤ ਅੰਤਰ ਹੈ ਇਹਨਾਂ ਦੇ। ਦੂਸਰਾ ਜਿਹੜਾ ਦੇਸੀ ਹੈ, ਉਹ ਤੇ ਤਕਰੀਬਨ 3, 3.5 ਕਿਲੋ, 4 ਕਿਲੋ ਤੱਕ ਦਾ ਵੀ ਹੋ ਜਾਂਦਾ। ਬਟ ਇਹ ਜਿਸ ਤਰ੍ਹਾਂ ਮੈਂ ਤੁਹਾਨੂੰ ਸ਼ੁਰੂ ਹੀ ਦੱਸਿਆ ਵੀ ਫੈਟਲੈਸ ਆ, ਚਰਬੀ ਨਹੀਂ ਹੁੰਦੀ ਇਹਦੇ 'ਚ, ਔਰ ਇਹ ਵੇਟਲੈਸ ਆ। ਅੱਛਾ। ਇਹਦਾ ਜਿਹੜਾ ਮੇਲ ਆ, ਉਹ ਜ਼ਿਆਦਾ ਤੋਂ ਜ਼ਿਆਦਾ 1.5 ਕਿਲੋ, ਕਿਤੇ 150 ਗ੍ਰਾਮ ਉੱਤੇ ਥੱਲੇ ਹੋ ਜਾਵੇ, ਪਤਾ ਨਹੀਂ, 1.5 ਕਿਲੋ ਤੋਂ ਤਾਂਹ ਜਾਂਦਾ ਨਹੀਂ। ਇਸੇ ਤਰ੍ਹਾਂ ਫੀਮੇਲ ਜਿਹੜੀ ਉਹ 1 ਕਿਲੋ ਤੋਂ ਤਾਂਹ ਨਹੀਂ ਜਾਂਦੀ, ਔਰ ਜਿਹੜੀ ਦੇਸੀ ਆ ਫੀਮੇਲ, ਉਹ ਵੀ 2-2.5 ਕਿਲੋ ਦੀ ਹੋ ਜਾਂਦੀ ਹੈ। ਔਰ 3 ਕਿਲੋ ਦੀਆਂ ਵੀ ਹੋ ਜਾਂਦੀਆਂ ਕਈ, ਹੁਣ ਸਾਡੇ ਕੋਲ ਵੀ ਹੈਗੀਆਂ, 2.5-2.5, 3-3 ਕਿਲੋ ਦੀਆਂ ਹੈਗੀਆਂ। ਇਹ ਸਿਰਫ 1 ਕਿਲੋ ਦੀ, ਵੇਖਣ ਨੂੰ ਬਹੁਤ ਛੋਟਾ ਪੰਛੀ ਲੱਗਦਾ।
ਸੰਧਾਵਾਲੀਆ ਸਾਹਿਬ, ਮੈਂ ਇੱਥੇ ਇੱਕ ਸਵਾਲ ਕਰਨਾ ਚਾਹੁੰਦਾ ਕਿ ਜੱਟ ਦਾ ਪੁੱਤ ਜਾਂ ਤਾਂ ਖੇਤੀ ਕਰੂਗਾ ਜਾਂ ਜਹਾਜ਼ੇ ਚੜ੍ਹ ਕੇ ਬਾਹਰ ਨੂੰ ਜਾਊਗਾ, ਕਿ ਇੱਕ ਜੱਟ ਦਾ ਪੁੱਤ ਮੁਰਗੇ ਪਾਲਣ ਕਦੋਂ ਕੁ ਦਾ ਸ਼ੁਰੂ ਹੋ ਗਿਆ?
ਵੈਰੀ ਗੁੱਡ, ਬਹੁਤ ਵਧੀਆ تہاڈا ਸਵਾਲ اے۔
ہاں جی۔
ایکچولی ایہہ ہن دھارنا پرانی ہو گئی اے۔
اچھا جی۔
<laughs> وی جٹ دا پت صرف کھیتی ہی کروگا۔ ہاں جی۔ ہن جٹ دا پت ਬਹੁਤ کجھ کردا۔
ٹھیک اے۔
کیونکہ ہن اصل دے وچ سانوں پرانے کہہ سکدا، مینوں ایہہ میں بلیم تے نہیں کردا اپنے پرانی جنریشن دے اتے۔ اوہ صرف جٹ پنے دے وچ، فونگر پنے دے وچ ہی رہ گئے، آپاں جٹ آں۔ ٹھیک اے۔ ہن آؤن والی جنریشن دے وچ ساڈے لیول تے ساریاں نوں پتا لگ گیا وی جٹ کی اے۔ جٹ مین محنتی آ، گھسیارا وا اور دبل کے سخت محنتی آ۔ اور محنت دا کوئی دھرم تے لچھن نہیں ہوندا وی آہی دھرم نے آہ محنت کرنی آ۔ ٹھیک اے، نہ کوئی ذات ہوندی اے، نہ اوہدا کوئی دھرم ہوندا۔ اس کر کے جٹ ہونا وی کوئی گناہ نہیں آ تے کوئی وی کم کر لینا، اڈاپٹ کر لینا کوئی گناہ نہیں آ۔
گناہ نہیں۔
اج جٹ ویکھو وکیل وی آ، جج وی آ، بالکل۔ ڈاکٹر وی نیں، اج جٹ مزدور وی نیں، اج ساڈے پلمبر وی نیں، ڈاکٹر ہے نا۔ اج اک جٹ پولٹری فارم وی چلا رہیا، اک گوٹ فارم وی چلا رہیا، ہر کم کر رہیا جٹ۔
ਸੰਧਾਵਾਲੀਆ ਸਾਹਿਬ, اک ہور ਸਾਡੇ ਸਰੋਤਿਆਂ ਨੂੰ ਜਾਣਕਾਰੀ ਦੇਵੋ کہ جداں ہن ਗਰਮੀਆਂ ਸ਼ੁਰੂ ਹੋਣ ਜਾ ਰਹੀਆਂ نیں، کہ ایہناں دا سیال ਦੇ ਵਿੱਚ ਜਾਂ ਗਰਮੀਆਂ ਦੇ ਵਿੱਚ ایہناਂ ਦਾ ਰਹਿਣ ਸਹਿਣ ਕਿੱਦਾਂ ਦਾ ਏ تے ایہناਂ ਨੂੰ ਕਿਹੜੀ ਖੁਰਾਕ جیہڑی آ تسیں مطلب کوئی رت ਦੇ ਹਿਸਾਬ ਦੇ ਨਾਲ ਪਾਉਂਦੇ ਜੋ ਕਿ ਜਾਂ ਉਹ ਸੇਮ ਹੀ ਹੁੰਦੀ ਏ?
نہیں، فیڈ سسٹم ایہناں دا لگ بھگ سیم ہی ہوندا اے۔ باقی قدرت دا اک نیچرل پراسیس اے وی اوہ اوہناں دناں دے وچ اوہی تیار ہوندی اے فیڈ جیہڑی کھان والی ہووے۔ ٹھیک اے نا؟ تسیں دیکھو جیہڑیاں فروٹ آپاں لیندے آں سیال چ کھان والے، اوہ سیال چ ملن گے آپاں نوں، اوہ گرمیاں چ نہیں ملدے۔ سٹوراں توں مل جان تے وکھری گل آ۔ اسے طرح گرمیاں چ کھان والی چیز جیہڑی اے، اوہ سانوں گرمیاں چ ہی ملدی اے۔ ٹھیک اے نا؟ قدرت نے وی اک اس طرح دا سسٹم بنایا ہویا۔ اور ایہہ پنچھی نیں، ایہناں نے اپنے آپ نوں اس طرح the set کیتا ہویا، ایہناں نوں جیہڑی وی خوراک تسیں موسم دے آدھار تے پائی چلو گے، ایہناں نے کھائی جانی اے۔
ਸੰਧਾਵਾਲੀਆ ਸਾਹਿਬ, اک ایتھے میں گل کرنی چاہواں گا کہ جیہڑے تہاڈے رشتے دار نیں تے اوہ تے کہندے ہون گے، چلو اج نالے تے وانڈھا ویکھ آؤندے آں تے نالے اج کڑکناتھ کھا آؤندے آں۔ اوہ اک کہاوت اے نا، گھر دی ਮੁਰਗੀ ਦਾਲ ਬਰਾਬਰ۔
جی جی۔
تے فیر جدوں کوئی رشتے دار آؤندا، اودوں فیر آپاں کڑکناتھ وی کتے وڈھ وُڈھ لئی دا کہ نہیں؟
ہاں جی، نہیں، بہت ودھیا گل آ۔ ایکچوئل دے وچ تاں اس طرح ہوندا، Welcome آ بہت سارے رشتے دار بھین بھرا، میں سارے جنے وی میرے نال جان پچھان رکھدے آ، ساریاں نوں میں جی آیاں کہندا اور میں ہر اک نوں انوائٹ ہی کردا ہوندا وی آؤ تے گھٹو گھٹ اس بہانے ٹیسٹ کر کے جاؤ کی چیز آ۔ ہاں جی۔ باقی ایہہ ضرور ہے وی تھوڑا جیہا کئی وار تسیں تے کہہ دتا دال برابر ہوندی اے، دال برابر نہیں، ایہہ گھر دی مرغی جیہڑی اے نا، سونے برابر چلی جاندی آ، کلی دال نہیں رہ جاندی۔ کارن ایہہ وی ایہہ ویٹ لیس آ۔ جے کتے دیسی کھان والا ہووے تاں فیر اک وڈھ کے آپاں چار پنج ست بندیاں دا سار لیندے آں۔ تے ایہہ جدوں پنج ست بندیاں نوں کھواؤنا ہووے تاں تن چار وڈھنے پیندے آ۔
ਇਸ ਕਰਕੇ ਥੋੜ੍ਹਾ ਜਿਹਾ ਫੀਲ ਵੀ ਹੁੰਦਾ।
ਅੱਛਾ ਜੀ। ਤੇ ਸੰਧਾਂਵਾਲੀਆ ਸਾਹਿਬ, ਅੱਜ ਕੱਲ੍ਹ ਜਿਹੜਾ ਨੌਜਵਾਨ ਹੈ, ਉਹ ਪੰਜਾਬ ਦੇ ਸਿਸਟਮ ਨੂੰ ਦੋਸ਼ ਦੇ ਰਿਹਾ ਹੈ, ਪੰਜਾਬ ਦੀਆਂ ਸਰਕਾਰਾਂ ਨੂੰ ਦੋਸ਼ ਦੇ ਰਿਹਾ ਹੈ ਕਿ ਪੰਜਾਬ ਦੇ ਵਿੱਚ ਕੋਈ ਇਨਕਮ ਦਾ ਕੋਈ ਸਾਧਨ ਨਹੀਂ ਹੈਗਾ। ਤੁਸੀਂ ਆਪਣੇ ਬੱਚਿਆਂ ਨੂੰ ਇੱਕ ਛੋਟਾ ਜਿਹਾ ਮੁਰਗੀ ਖਾਨਾ, ਇੱਕ ਫਾਰਮ ਖੋਲ੍ਹ ਕੇ ਦਿੱਤਾ ਹੈ ਕਿ ਉਹ ਤੁਹਾਡੇ ਬੱਚੇ ਅੱਜ ਵਧੀਆ ਜਿਹੜਾ ਗੁਜ਼ਾਰਾ ਇਸ ਤੋਂ ਕਰਦੇ ਪਏ ਨੇ। ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਜੋ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਹਾਂਜੀ, ਦੇਖੋ, ਬਹੁਤ ਵਧੀਆ ਤੁਹਾਡਾ ਸਵਾਲ ਹੈ। ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿੰਦਾ ਵੀ ਐਕਚੁਅਲ ਦੇ ਵਿੱਚ ਜਿਹੜੇ ਯੂਥ ਦਾ ਰੁਝਾਨ ਇਹ ਬਣਿਆ ਹੋਇਆ ਵੀ ਆਪਾਂ ਰੋਟੀ ਸਿਰਫ ਸਾਨੂੰ ਵਿਦੇਸ਼ਾਂ 'ਚ ਹੀ ਮਿਲਦੀ ਹੈ। ਇੱਕ ਸ਼ੌਂਕ ਆ ਜਾਂ ਭੇਡ ਚਾਲ ਆ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਆ। ਕਿਸੇ ਘਰ ਦਾ ਬੂਹਾ ਖੜਕਾ ਲਓ, ਉਹਦੇ 'ਚੋਂ ਤੁਹਾਨੂੰ ਜ਼ਰੂਰ ਹੀ ਵਿਦੇਸ਼ੀ ਗਏ ਬੰਦੇ ਲੱਭ ਜਾਣਗੇ, ਖਾਸ ਤੌਰ ਤੇ ਯੂਥ। ਅਫਸੋਸ ਦੀ ਗੱਲ ਆ। ਚਲੋ, ਜਾਣ ਨੂੰ ਮੈਂ ਮਾੜਾ ਨਹੀਂ ਸਮਝਦਾ, ਵਿਦੇਸ਼ਾਂ 'ਚ ਜਾਣਾ, ਮਿਹਨਤ ਕਰਨ ਲਈ ਜਾਂਦੇ, ਉੱਥੇ ਕਿਹੜਾ ਵੀ ਉਹ ਵਿਹਲੇ ਬੈਠੇ ਆ। ਬਹੁਤ ਸਖਤ ਮਿਹਨਤਾਂ ਕਰਦੇ ਆ। ਔਰ ਕਈ ਤੇ ਇਹੋ ਜਿਹੇ ਭੈਣ ਭਰਾ ਬੱਚੇ ਆ ਵੀ ਹੁਣ ਉੱਥੇ ਜਾ ਕੇ ਰੋਣ ਵੀ ਡਏ ਆ, ਕਿਉਂਕਿ ਉੱਥੇ ਵੀ ਰੁਜ਼ਗਾਰ ਨਹੀਂ ਮਿਲਣ ਡਿਆ ਉਹਨਾਂ ਨੂੰ। ਉਹ ਪਿੱਛੇ ਆਉਣ ਜੋਗੇ ਰਹੇ ਨਹੀਂ, ਪਿੱਛੇ ਸਭ ਕੁਝ ਵੇਚ ਵੱਟ ਕੇ ਚਲੇ ਗਏ ਆ। ਪਿੱਛੇ ਬਜ਼ੁਰਗ ਵੀ ਉਹਨਾਂ ਦੇ ਵਿਚਾਰੇ ਰੁਲਦੇ ਰਹਿ ਗਏ ਔਰ ਬਹੁਤੇ ਤਾਂ ਰੱਬ ਨੂੰ ਪਿਆਰੇ ਹੋ ਗਏ। ਬਹੁਤ ਸਾਰੇ ਮੇਰੇ ਜਾਣ ਪਛਾਣ 'ਚ ਇਸ ਤਰ੍ਹਾਂ ਦੇ ਵੀ ਹੈਗੇ ਆ। ਸੋ ਮੈਂ ਯੂਥ ਨੂੰ ਇਸ ਚੀਜ਼ ਦੇ ਉੱਤੋਂ ਅਪੀਲ ਹੀ ਕਰਦਾ, ਬੇਨਤੀ ਕਰਦਾ ਵੀ ਵੀਰ ਮੇਰਿਓ, ਬੱਚਿਓ, ਜੇ ਹੋ ਸਕੇ ਮੇਰੀ ਇਸ ਬੇਨਤੀ ਨੂੰ ਮੰਨੋ, ਪੰਜਾਬ ਨੂੰ ਖਾਲੀ ਨਾ ਕਰੋ ਯਾਰ। ਪੰਜਾਬ ਦੇ ਵਾਰਸ ਹੋ, ਪੰਜਾਬ ਨੂੰ ਲਵਾਰਸ ਨਾ ਕਰੋ। ਜੇ ਰੱਬ ਨੇ ਤੁਹਾਨੂੰ ਦੋ ਤਿੰਨ ਭਰਾ ਬਣਾ ਕੇ ਭੇਜਿਆ ਨਾ, ਕੋਸ਼ਿਸ਼ ਕਰੋ ਸਾਰੇ ਇੱਥੇ ਰਹੋ, ਨਹੀਂ ਤੇ ਇੱਕ ਚਲੇ ਜਾਓ ਯਾਰ, ਇੱਕ ਦੋ ਤਾਂ ਇੱਥੇ ਰਹੋ, ਆਪਣੇ ਮਾਂ ਪਿਓ ਦੀ ਕੇਅਰ ਕਰੋ, ਪਰਿਵਾਰ ਦੇ ਵਿੱਚ ਰਹਿ ਕੇ। ਦੇਖੋ, ਮੇਰਾ ਇੱਕ ਬੱਚਾ ਡਿਸੇਬਲ ਹੋ ਕੇ, ਉਹ ਐਡਵਾਂਸ ਬੋਰਨ ਆ, ਉਹ ਚੱਜ ਨਾਲ ਬੋਲ ਵੀ ਨਹੀਂ ਸਕਦਾ, ਚੱਜ ਨਾਲ ਸੁਣ ਨਹੀਂ ਸਕਦਾ, ਔਰ ਇਸ ਕਾਰੋਬਾਰ ਨੂੰ ਇੰਨਾ ਵਧੀਆ ਚਲਾ ਰਿਹਾ ਆਪਣੇ ਮਿਸਿਜ਼ ਨੂੰ ਨਾਲ ਲੈ ਕੇ, ਔਰ ਵਧੀਆ ਆਪਣੀ ਇਨਕਮ ਕਰ ਰਿਹਾ ਉਹ, ਉਹਨੂੰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆ, ਔਰ ਸੋਹਣੀ ਰੋਟੀ ਖਾ ਰਿਹਾ। ਮੈਂ ਦੇਖ ਰਿਹਾ ਦੋਵੇਂ ਜੀ ਬੜੇ ਆਨੰਦਮਈ ਜ਼ਿੰਦਗੀ ਬਤੀਤ ਕਰਦੇ ਆ। ਤੁਹਾਨੂੰ ਕੀ ਹੋਇਆ? ਤੁਸੀਂ ਤੇ ਸਾਰੇ ਬਿਲਕੁਲ ਠੀਕ ਠਾਕ ਹੋ, ਕਿਉਂ ਆਪਣੇ ਪੰਜਾਬ ਨੂੰ ਛੱਡ ਕੇ ਬਾਹਰ ਭੱਜੇ ਜਾ ਰਹੇ ਹੋ ਯਾਰ? ਜੇ ਵਾਪਸ ਆ ਸਕਦੇ ਹੋ ਤਾਂ welcome, Punjab ਨੂੰ ਸੰਭਾਲੋ, ਪੰਜਾਬ ਦੇ ਵਾਰਸ ਬਣੋ ਯਾਰ।
ਸੰਧਾਂਵਾਲੀਆ ਸਾਹਿਬ, ਜਿਸ ਤਰ੍ਹਾਂ ਤੁਹਾਡੇ ਕੋਲ ਨੌਜਵਾਨਾਂ ਨੇ ਆਣ ਕੇ ਕੁਝ ਇਹਦੇ ਤਰੀਕੇ ਸਿੱਖਣੇ ਹੋਣ ਤੇ ਤੁਹਾਡੀ ਕੀ ਲੋਕੇਸ਼ਨ ਹੈ ਤੇ ਇੱਕ ਆਪਣਾ ਜਿਹੜਾ ਸੰਪਰਕ ਨੰਬਰ ਹੈ ਉਹ ਜ਼ਰੂਰ ਸਾਡੇ ਸਰੋਤਿਆਂ ਦੇ ਨਾਲ ਸਾਂਝਾ ਕਰਿਓ।
ਹਾਂਜੀ, ਇਹਦੇ ਨਾਲ ਨਾਲ ਮੈਂ ਇੱਕ ਥੋੜ੍ਹੀ ਜਿਹੀ ਹੋਰ ਜਾਣਕਾਰੀ ਦੇਣੀ ਚਾਹੁੰਦਾ ਵੀ ਆਪਣਾ ਪੋਲਟਰੀ ਫਾਰਮ ਸਿਰਫ ਇਹੀ ਨਹੀਂ ਹੈ ਵੀ ਇੱਥੇ ਆਂਡੇ ਹੀ ਮਿਲਦੇ ਆ ਜਾਂ ਇੱਥੇ ਮੀਟ ਹੀ ਮੁਰਗੇ ਮਿਲਦੇ ਆ। ਅਸੀਂ ਜਿਸ ਤਰ੍ਹਾਂ ਹੁਣ ਗਰਮੀਆਂ ਦਾ ਸੀਜ਼ਨ ਆ ਗਿਆ, ਇਹਨਾਂ ਦਿਨਾਂ ਦੇ ਵਿੱਚ ਆਪਣੀ ਹੈਚਰੀ ਆ ਸਾਡੀ, ਬੱਚੇ ਵੀ ਤਿਆਰ ਕਰਦੇ ਆ। ਅੱਛਾ ਜੀ। ਚੂਚੇ, ਉਹਨਾਂ ਨੂੰ ਚਿਕਸ ਤਿਆਰ ਕਰਕੇ ਬੱਚੇ ਵੀ ਸੇਲ ਕਰਦੇ ਆ, ਦੇਸੀ ਵੀ ਔਰ ਕੜਕਨਾਥ ਵੀ। ਔਰ ਜਿਹੜੇ ਵੀ ਸਾਡੇ ਨਾਲ ਸੰਪਰਕ ਕਰਕੇ ਜੇ ਆਪਣਾ ਨਵਾਂ ਸ਼ੁਰੂ ਕਰਨਾ ਚਾਹੁੰਦੇ ਆ, ਛੋਟੀ ਜਿਹੀ ਇਨਵੈਸਟਮੈਂਟ ਤੋਂ, ਬਹੁਤ ਛੋਟੀ ਜਿਹੀ, ਮੈਂ ਆਪਣੀ ਟੋਟਲੀ ਸਾਰੀ ਤੁਹਾਨੂੰ ਦੱਸਦਾ ਵੀ 30,000 ਤੋਂ ਸ਼ੁਰੂ ਕੀਤਾ ਸੀ ਬੱਚਿਆਂ ਨੇ ਮੇਰਿਆਂ ਨੇ ਆਹ ਕੰਮ।
ਠੀਕ ਹੈ।
ਔਰ ਆਪਣੀ ਮਰਜ਼ੀ ਨਾਲ ਉਹਦੇ ਚੋਂ ਕਮਾਈ ਕਰ ਕਰਕੇ ਇਹਨੂੰ ਬਹੁਤ ਵੱਡੇ ਲੈਵਲ ਤੇ ਵੀ ਲੈ ਗਏ ਉਹ। ਔਰ ਸਮੇਂ-ਸਮੇਂ ਨਾਲ ਹੁਣ ਇੰਨੇ ਕੁ ਟ੍ਰੇਨਡ ਹੋ ਗਏ, ਇਹਨੂੰ ਵਧਾਉਂਦੇ ਘਟਾਉਂਦੇ ਰਹਿੰਦੇ ਆ, ਜਿਸ ਤਰ੍ਹਾਂ ਦਾ ਮੌਸਮ ਹੋਏ ਉਸ ਤਰ੍ਹਾਂ ਦਾ ਉਹਨੂੰ ਐਡਜਸਟ ਕਰ ਲੈਂਦੇ ਆ।
ਅੱਛਾ, ਠੀਕ ਹੈ।
ਔਰ ਮੈਂ ਹਰ ਇੱਕ ਲਈ ਇਹੋ ਹੀ ਅਪੀਲ ਕਰਦਾ, ਜੇ ਤੁਸੀਂ ਇੱਥੋਂ ਸਾਡੇ ਕੋਲੋਂ ਮਿਲ ਕੇ ਬੱਚੇ ਲੈਣੇ ਚਾਹੁੰਦੇ ਹੋ, ਹੁਣ ਗਰਮੀਆਂ ਦੀ ਸਾਰੀ ਰੁੱਤ ਦੇ ਵਿੱਚ ਜਦੋਂ ਮਰਜ਼ੀ ਬੱਚੇ ਆਂਡੇ ਤੁਸੀਂ ਲੈ ਸਕਦੇ ਹੋ, ਮੁਰਗੇ ਮੁਰਗੀਆਂ ਵੀ ਲੈ ਸਕਦੇ ਹੋ, ਚਾਹੇ ਦੇਸੀ ਸੋਨਾਲੀ ਵੈਰਾਈਟੀ ਦੇ ਆ, ਉਹ ਵੀ ਲੈ ਸਕਦੇ ਹੋ। ਔਰ ਮੇਰਾ ਸੰਪਰਕ ਨੰਬਰ 82888 45959, 78375 45959। ਤਰਨਤਾਰਨ ਤੋਂ ਗੋਇੰਦਵਾਲ ਰੋਡ ਦੇ ਉੱਤੇ ਬਿਲਕੁਲ ਸੈਂਟਰਲ ਪਲੇਸ, ਵਹੀਂ ਪੁਈ ਸੰਧਾਵਾਲੀਆ ਫਾਰਮ ਹਾਊਸ ਔਨ ਰੋਡ ਹੈ।
ਮੈਨੂੰ ਇੱਕ ਸਵਾਲ ਫਿਰ ਯਾਦ ਆ ਗਿਆ, ਸੰਧਾਵਾਲੀਆ ਸਾਹਿਬ, ਜਿਹੜੀ ਕੜਕਨਾਥ ਜਿਹੜੀ ਦੇਸੀ ਮੁਰਗੀ ਆ ਤੇ ਜਿਹੜੀ ਕੜਕਨਾਥ ਜਿਹੜੀ ਮੁਰਗੀ ਹੈ, ਇਹ ਸਾਲ ਦੇ ਕਿੰਨੇ ਆਂਡੇ ਦੇ ਦਿੰਦੀ ਹੈ?
ਹਾਂਜੀ, ਦੇਸੀ ਮੁਰਗੀਆਂ ਦੇ ਵਿੱਚ ਨਾ ਤਿੰਨ ਚਾਰ ਵੈਰਾਈਟੀਆਂ ਨੇ। ਅਲੱਗ-ਅਲੱਗ ਵੈਰਾਈਟੀ ਦਾ ਅਲੱਗ-ਅਲੱਗ ਸਿਸਟਮ ਆ। ਸਾਡੇ ਕੋਲ ਇੱਕ ਸੋਨਾਲੀ ਵੈਰਾਈਟੀ ਆ।
ਅੱਛਾ ਜੀ।
ਠੀਕ ਹੈ, ਇਹ ਵੀ ਝਾਰਖੰਡ ਦੀ ਵੈਰਾਈਟੀ ਹੈ ਵੈਸੇ ਤਾਂ। ਅੱਛਾ। ਇਹ ਜਿਹੜੀ ਹੈ 215 ਤੋਂ 220-25 ਆਂਡੇ ਦਿੰਦੀ ਹੈ ਸਾਲ ਦੇ। ਜਿਹੜੀ ਕੜਕਨਾਥ ਆ, ਇਹ 280 ਤੋਂ ਲੈ ਕੇ, ਸੌਰੀ, 180 ਤੋਂ ਲੈ ਕੇ 185-90 ਤੱਕ ਆਂਡੇ ਦਿੰਦੀ ਹੈ ਸਾਲ ਦੇ। ਜੀ, ਇਹਨਾਂ ਦਾ ਇੰਨਾ ਕੁ ਫਰਕ ਹੈਗਾ।
ਅੱਛਾ। ਸੰਧਾਵਾਲੀਆ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you. ਤੁਹਾਡਾ ਸਾਰੀ ਟੀਮ ਨੂੰ ਜੀ ਆਇਆਂ ਨੂੰ, ਧੰਨਵਾਦ, welcome ਜੀ, ਸਤਿ ਸ੍ਰੀ ਅਕਾਲ।
ਇਹ ਸਨ ਸੰਧਾਵਾਲੀਆ ਸਾਹਿਬ, ਜਿਨ੍ਹਾਂ ਨੇ ਇੱਕ ਕੜਕਨਾਥ ਅਤੇ ਦੇਸੀ ਮੁਰਗੀ ਫਾਰਮ ਖੋਲ੍ਹਿਆ ਹੋਇਆ ਹੈ। ਛੋਟੀ ਜਿਹੀ ਮਤਲਬ ਜਗ੍ਹਾ ਆ ਜਿੱਥੇ ਇਹਨਾਂ ਨੇ ਇੱਕ ਇਹ ਮੁਰਗੀ ਖਾਨਾ ਖੋਲ੍ਹਿਆ ਹੈ ਤੇ ਵਧੀਆ ਇਸ ਟਾਈਮ ਤੇ ਇਨਕਮ ਇਹ ਲੈ ਰਹੇ ਨੇ। ਸੋ ਸਰੋਤਿਓ, ਵੀਰੋ, ਜਿਹੜੇ ਅੱਜ ਦਾ ਜਿਹੜਾ ਨੌਜਵਾਨ ਆ, ਉਹ ਕਹਿ ਰਿਹਾ ਕਿ ਪੰਜਾਬ ਦੀ ਧਰਤੀ ਤੇ ਕੋਈ ਕਾਰੋਬਾਰ ਨਹੀਂ ਰਿਹਾ। ਉਹ ਬਾਹਰ ਨੂੰ ਭੱਜਣ ਦੀ ਦੌੜ ਦੇ ਵਿੱਚ ਲੱਗੇ ਹੋਏ ਨੇ, ਲੱਖਾਂ ਰੁਪਈਆ ਲਾ ਕੇ ਆਪਣੇ ਪੈਸੇ ਬਰਬਾਦ ਵੀ ਕਰਦੇ ਪਏ ਨੇ। ਏਜੰਟਾਂ ਨੇ ਵੀ ਜਿਨ੍ਹਾਂ ਦੇ ਲੱਖਾਂ ਰੁਪਈਆ ਮਾਰ ਲਏ ਨੇ ਤੇ ਉਹ ਜਿਹੜੇ ਨੌਜਵਾਨ ਨੇ ਉਹ ਘਰ ਦੇ ਵਿੱਚ ਬੈਠ ਗਏ ਨੇ। ਉਹਨਾਂ ਨੂੰ ਵੀ ਇੱਕ ਮੈਸੇਜ ਦਿੱਤਾ ਹੈ ਕਿ ਤੁਸੀਂ ਛੋਟੀ ਜਿਹੀ ਜਗ੍ਹਾ ਤੇ ਥੋੜ੍ਹੇ ਜਿਹੇ ਪੈਸੇ ਲਾ ਕੇ ਤੁਸੀਂ ਕਿੱਦਾਂ ਇਸ ਮੁਰਗੀ ਫਾਰਮ ਤੋਂ ਕਿੰਨੀ ਵੱਡੀ ਬਚਤ ਤੁਸੀਂ ਕਮਾ ਸਕਦੇ ਜੋ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।